ਹਾਂਜੀ ਗਾਇਸ, ਅੱਜ ਬਹੁਤ ਜ਼ਿਆਦਾ ਲੇਟ ਹੋ ਗਿਆ ਤੇ ਟਾਈਮ ਵੱਜ ਗਏ 8। ਤੇ ਦੇ
ਆ ਛੁੱਟੀ।
ਆਇਆ ਅੱਜ ਪ੍ਰੀਤ ਵੀ ਚੱਲਿਆ ਨਾਲ। ਇਹ ਜਲਦੀ ਕਰ, ਬੈਗ ਲੈ ਕੇ ਨਹੀਂ ਆਣਾ ਅੱਜ, ਬੈਗ ਬੁੱਗ ਨਹੀਂ ਲੈ ਕੇ ਆਣਾ ਹੈ ਗਿਆ। ਅੱਧੇ ਘੰਟੇ ਦੇ ਵਿੱਚ ਲਾਣਾ ਹੈ ਮੋਰਿੰਡੇ ਮੋਟਰਸਾਈਕਲ। ਫਾਟਕਾਂ ਦੀ ਟੈਨਸ਼ਨ ਆ, ਬਾਕੀ ਤਾਂ ਹੋਰ ਕੋਈ ਟੈਨਸ਼ਨ ਨਹੀਂ ਹੈ। ਸਨਲਾਈਟ ਤਾਂ ਅੱਜ ਵਧੀਆ ਹੈ। ਪੂਰੇ ਪੂਰੇ ਪੂਰਾ ਟਾਈਮ ਹੋਣੇ ਵਾਲਾ ਬਾਈ। ਆਹ ਕਿਹਦਾ ਸ਼ਿਕਾਰੀ ਫਿਰਦਾ ਸੁੱਕਿਆ ਆ, ਫਾਟਕ ਤਾਂ ਖੁੱਲੇ ਆ। ਦੇਖਦਾ ਯਾਰ, ਮੈਨੂੰ ਕਹਿਣਾ ਵੀ 9 ਵਜੇ ਬਾਈ ਆਏ ਕਰਨਾ ਹੁਣ ਠੰਡਾ ਵਿੱਚ 9 ਵਜੇ ਜਾਏ ਕਰਨਾ। ਐ ਠੰਡ ਵਿੱਚ ਤਾਂ ਔਖਾ ਲੱਗਦਾ ਯਾਰ ਸਾਜਰੇ ਸਾਜਰੇ ਆਣਾ। ਹੁਣ ਆਹ ਟਾਈਮ ਚੱਲ ਠੀਕ ਆ, ਹਲੇ ਨਹੀਂ ਠੰਡ ਹੈ ਨਹੀਂ, ਆਹ ਟਾਈਮ ਤਾਂ ਚਾਹੀਦਾ ਹੀ 8 ਵਜੇ ਦੇ ਕਰੀਬ ਹਨਾ।
ਆਹੋ ਜੇ ਠੀਕ ਆ।
9 ਵਜੇ ਠੀਕ ਆ, 9 ਵਜੇ ਸਹੀ ਜਾ ਹੋ ਜਾਂਦਾ ਯਾਰ। ਕੁੱਤਾ ਦੇਖ ਕਿਹਦਾ ਫਿਰਦਾ। ਤੇ ਬਾਕੀ ਗਾਇਸ ਲਖੀਪੁਰ ਪਹੁੰਚ ਗਏ ਹੁਣ ਦੇਖਦੇ ਆ ਹੋਰ ਕਿੰਨਾ ਕੁ ਟਾਈਮ ਲੱਗਦਾ ਆਪਾਂ ਨੂੰ ਅੱਜ ਪਹੁੰਚਣੇ ਨੂੰ। ਤੇ ਹੋ ਤਾਂ ਅੱਗੇ ਲੇਟ ਆ। ਤੇ ਬਾਕੀ ਅੱਜ ਸ਼ਾਮ ਨੂੰ ਜਾਣਾ ਹੈ ਆਪਾਂ ਨੇ ਟਰੈਕਟਰ ਦੇ ਮੁਕਾਬਲੇ ਦੇਖਣ। ਉਹ ਨਿਆਣੋ ਕਰ ਲੋ ਸਾਈਡ ਨੂੰ ਭਾਈ, ਦੇਖੀ ਬੁੱਗੇ। ਆ ਜਾ ਆ ਜਾ ਬਾਈ ਆ ਜਾ। ਕੱਟਣਾ ਮੈਨੂੰ ਕਾ ਸੌਖਾ ਹੈ, ਹੈਂ? ਕੱਟਣਾ ਮੈਨੂੰ ਕਾ ਸੌਖਾ ਜਿਹੜਾ ਬਾਈ ਨੂੰ ਲੱਗਦਾ ਵੀ ਮੈਨੂੰ ਕੱਟ ਲੂੰਗਾ। ਐ ਮੈਂ ਤਾਂ ਉੱਜੀ ਨਹੀਂ ਛੱਡਦਾ ਹੈਗਾ। ਇੱਕ ਦਿਨ ਬਾਈ ਮੈਨੂੰ ਸੁਪਨਾ ਆਇਆ ਵੀ ਮੇਰੀ ਆਈਫੋਨ ਦੀ ਡਿਸਪਲੇ ਟੁੱਟ ਗਈ। ਹਾਂ ਤੇ ਬਾਈ ਕਿਤੇ ਵੀ ਨਾ ਠੀਕ ਹੋ ਰਹੀ। ਮੈਂ ਕਿਹਾ ਵੀ ਇੰਸ਼ੋਰੈਂਸ ਤਾਂ ਕਰਵਾਈ ਹੋਈ ਆ ਮੈਂ। ਤੇ ਬਾਈ ਲੱਭੀ ਜਾਵਾਂ ਲੱਭੀ ਜਾਵਾਂ, ਮਸੀਓਂ ਜਾ ਕੇ ਮਤਲਬ ਕਿ ਨਾ ਟੁੱਟੀ ਨਹੀਂ ਹੈਗੀ ਇੱਕ ਤਰੀਕੇ ਦੀ। ਵੀ ਬਾਈ ਕਹਿੰਦਾ ਵੀ ਇਹਦੇ ਉੱਪਰ ਇੱਕ ਗਲਾਸ ਆ ਵੀ ਉਹ ਟੁੱਟ ਗਿਆ, ਵੀ ਤਾਂ ਕਰਕੇ ਤੇਰੀ ਡਿਸਪਲੇ ਨਹੀਂ ਚੱਲ ਰਹੀ। ਬਾਈ ਮੇਰੇ ਤਾਂ ਬਾਈ ਸ਼ੌਕ ਹੋ ਗਿਆ, ਮੈਂ ਤਾਂ ਦਿਮਾਗ ਖਰਾਬ ਹੋ ਗਿਆ ਮੇਰਾ ਸੁਪਨੇ ਵਿੱਚ ਵੀ। ਮੈਂ ਕਿਹਾ ਯਾਰ ਹੁਣ ਤਾਂ ਹਲੇ ਇੰਨੇ ਪੈਸੇ ਲਾਇਆ, ਮੈਂ ਹਾਲੇ ਤਾਂ ਮਹੀਨਾ ਵੀ ਨਹੀਂ ਹੋਇਆ, ਆਈਫੋਨ ਦੀ ਡਿਸਪਲੇ ਵੀ ਟੁੱਟ ਗਈ ਯਾਰ ਇੰਨੀ ਜਲਦੀ। ਫਿਰ ਵੀ ਇੰਸ਼ੋਰੈਂਸ ਆਈ ਹੋਈ ਸੀ, ਮਤਲਬ ਕਿ ਉਹਨੇ ਮੇਰੀ ਠੀਕ ਕਰਤੀ। ਫਿਰ ਬਾਈ ਉਸ ਦਿਨ ਮੈਂ ਨਾ ਜਮੀਓ ਬਚਾ ਕੇ ਹੀ ਰੱਖਿਆ ਆਈਫੋਨ ਨੂੰ। ਮੈਂ ਤਾਂ ਬੱਸ ਜੇਬ ਵਿੱਚ ਪਾ ਕੇ ਰੱਖਿਆ, ਨਾ ਮੈਂ ਬਾਹਰ ਕੱਢਿਆ ਨਾ ਮੈਂ ਕੁਝ ਕਰਿਆ। ਮੈਂ ਕਿਤੇ ਸੱਚੀ ਨੂੰ ਨਾ ਕਿਤੇ ਗਿਰ ਜਾਵੇ, ਹੈ ਡਰ ਜਾ ਪੈ ਜਾਂਦਾ ਏ। ਦੇਖੋ ਗਾਇਸ, ਟਾਈਮ ਇੰਨਾ ਹੋ ਗਿਆ, ਆਪਾਂ ਪਹੁੰਚ ਗਏ ਇਸ ਟਾਈਮ ਗੁਰਦੁਆਰੇ। ਤੇ ਠੀਕ ਆ, 8:25 ਦੇ ਕਰੀਬ ਪਹੁੰਚ ਗਏ। ਤੇ ਹੁਣ 10 15 10 ਕੁ ਮਿੰਟ ਹੋ ਗਏ ਮੈਨੂੰ ਇੱਥੇ ਆਇਆ ਨੂੰ। ਸਾਈਕਲ ਆ ਮਿਲ ਜੂਗਾ। ਤੇ ਬਾਕੀ ਹੁਣ ਆਪਾਂ ਚੱਲੇ ਜੀ ਗਾਇਜ਼ ਟਰੈਕਟਰਾਂ ਦੇ ਮੁਕਾਬਲੇ, ਟਰੈਕਟਰਾਂ ਦੇ ਮੁਕਾਬਲੇ ਆ। ਕਿੱਧਰ ਨੂੰ ਗਏ, ਕਿੱਧਰ ਨੂੰ ਆਪ ਉਹ ਆਪ ਲੰਘੇ ਗਏ ਯਾਰ ਉਹ। ਡਹਿਰ ਤਾਂ ਨਾਲੇ ਆ ਜਮੀ ਆ।
ਮੈਂ ਤੈਨੂੰ ਕਿਹਾ ਤਾਂ ਹੈਗਾ ਤੇਰੇ ਗੁਰਦੁਆਰੇ ਕੋਲੇ ਆ।
ਗੁਰਦੁਆਰੇ ਦੇ ਕੋਲ ਥੋੜੀ, ਗਦਰਾਮ ਦੇ ਨਾਲੇ ਆ ਤਾਂ ਮੇਰੇ ਨਾਨਕਿਆਂ ਦੇ ਨਾਲ।
ਉਹ ਨਠਾ ਲਾ ਮਾੜਾ ਜਿਹਾ, ਕੇ ਜਾਂਦੇ ਰੇਸਾਂ ਲਾਉਂਦੇ ਆ ਉਹ।
ਲਾਈ ਜਾਣ ਦੇ, ਮੈਂ ਤਾਂ ਉਹਨਾਂ ਤੇ ਦੇਖੀ ਤੈਨੂੰ ਪਹਿਲਾਂ ਜ਼ਿਆਦਾ ਨਾ।
ਵਾਲੇ ਉਹ। ਤਾਂ ਹੀ ਤਾਂ ਆਪਣੇ ਵਾਲੇ ਲੈ ਕੇ ਜਾਣਾ ਯਾਰ। ਮੈਨੂੰ ਕਿਆ ਪਤਾ ਤਾਂ ਕੱਟੇ ਨੇ ਲੈ ਜਾਣਾ ਮੋਟਰਸਾਈਕਲ।
ਕੋਈ ਗੱਲ ਨਹੀਂ।
ਲਾਇਆ ਲਾਇਆ ਲਾਇਆ, ਗਿਰ ਬਦਲਿਆ, ਗਿਰ ਬਦਲਿਆ, ਗਿਰ ਬਦਲਿਆ। ਮੋੜਾ ਘੱਟ ਆ, ਮੋੜਾ ਘੱਟ ਆ। ਉਹ ਆਏ ਲੁਧਿਆਣੇ ਵਾਲੇ ਹੋਣੇ ਆ ਯਾਰ।
ਨਵਦੀਪ ਭਾਈ ਆ ਇਹ।
ਦੂਏ ਜਾਂ ਤੀਏ ਮੀਡੀਅਮ ਚ ਆਇਆ।
ਤੀਆ ਮੀਡੀਅਮ ਦੂਆ ਨਹੀਂ ਹੈ।
ਉਹ ਆਟੇ ਨਾਲ ਲੱਗਿਆ ਵਾ।
ਜਿਹਦੇ ਵੱਲੋਂ ਕੀਤਾ ਜਾਣਾ ਰਵੀ ਅਮਰਾਲਾ, ਸਾਡਾ ਕਮੈਂਟੇਟਰ ਭਰਾ, ਕ੍ਰਿਕਟ ਦੇ ਖੇਡ ਦੇ ਵਿੱਚ ਵੱਡਾ ਨਾਮ ਰੱਖ ਗਿਆ। ਵੀਰ ਦਾ ਧੰਨਵਾਦ ਕਰਦਾ, ਜਿਹਦੇ ਵੱਲੋਂ ਬਰਿੰਦਰ ਬਾਜਵਾ ਜੀ ਖੇਡ ਪ੍ਰਮੋਟਰ, ਉਹਨਾਂ ਦਾ ਜਿਹੜਾ ਸਨਮਾਨ ਕੀਤਾ ਜਾਣਾ ਵੀਰੇ ਉਧਰ ਮੇਨ ਸਟੇਜ ਦੇ ਉੱਤੇ। ਵੀਰ ਦਾ ਧੰਨਵਾਦ ਆ ਜੀ। 30 ਤਰੀਕ ਨੂੰ ਨਸਲਪੁਰ ਵਾਲੇ ਮੁੰਡੇ ਪਹੁੰਚੇ ਹੋਏ ਨੇ, ਜਿੱਥੇ ਝੰਡਾ ਮਾਸਰਾ ਦਾ ਵਿਸ਼ੇਸ਼ ਸਨਮਾਨ ਹੋਵੇਗਾ ਜੀ। ਗੁਰਜੀ ਨਸਲਪੁਰ।
ਨਵੀਂ ਇਟਲੀ ਨਾਫੀ ਸਹੀ ਆਈਏ ਜੱਗੀ ਸ਼ੇਰਗਿੱਲ, ਇਹਨਾਂ ਵੱਲੋਂ ਪਿੰਦਾ ਬਾਛਰਾ ਰਾਂਝਾ ਗੁੱਜਰ ਗਰੁੱਪ ਵਾਲੇ ਦਾ 30 ਤਰੀਕ ਨੂੰ ਵੱਡਾ ਸਨਮਾਨ।
ਓਹੋ, ਪੈ ਗਿਆ
ਬੀੜੀ ਤੇ ਸਿਗਰਟ ਨੋਸ਼ੀ ਕਰਨਾ ਸਖਤ ਮਨਾ ਜੀ, ਕਿਉਂਕਿ ਬੜੀ ਮਿਹਨਤ ਦੇ ਨਾਲ ਇਹ ਜਿਹੜਾ ਪਸ਼ੂਆਂ ਦੇ ਲਈ ਚਾਰਾ ਇਕੱਠਾ ਕੀਤਾ ਹੋਇਆ, ਆਪਾਂ ਨਹੀਂ ਚਾਹੁੰਦੇ ਵੀ ਕੋਈ 19 21 ਗੱਲ ਦੇ ਨਾਲ ਦੁਰਘਟਨਾ ਵਾਪਰ ਜਾਵੇ।
ਬੰਦੇ ਹੋ ਗਿਆ ਤਾਂ ਹੈ।
ਬੇਨਤੀ ਹੈ ਵੀਰੇ ਪਿੰਡੇ, ਇਹਨਾਂ ਨੂੰ ਸੱਦੋ ਇਹਨਾਂ ਨੂੰ ਉੱਥੇ ਸੱਦੋ ਅੱਜ
ਦੇਬੂ ਨੇ ਵੀ ਆ ਗਏ ਇੱਧਰ ਨੂੰ। ਕਿਆ ਹੋ ਗਿਆ ਹੁਣ? ਚੱਲਣਾ ਨਹੀਂ ਹੁਣ ਇਹ, ਚੱਲਣਾ ਨਹੀਂ ਹੁਣ।
ਸੋਨਾਲੀਕਾ
ਗੋਲ ਤੇ ਬਣਾ ਲੈਣੇ ਯਾਰ ਚਾਹੇ।
ਨਾ ਲੋੜੇ ਨਹੀਂ ਆ। ਦੇਖ, ਮੈਂ 92,000 ਰੁਪਏ ਲਾਇਆ, ਕੋਲ ਕਰਨਾ ਪੈਣਾ। ਹੋਰ ਕਿਆ ਕਿਆ ਗੱਲਾਂ ਕਰੀ ਜਾਂਦਾ।
ਉਹ ਬੰਦੇ ਆ ਗਏ ਨਾ ਕੋਲ।
ਇਹ ਸਾਰੀ ਕੱਲੀ ਜਿੱਤ ਵੀ ਨਹੀਂ ਦਿਖਣੀ ਚਾਹੀਦੀ, ਹਾਰ ਵੀ ਦਿਖਣੀ ਚਾਹੀਦੀ ਬੰਦੇ ਦੀ।
ਤੈਨੂੰ ਮੈਂ ਕਿਹਾ ਤਾ ਨਾ ਵੀ ਤੈਨੂੰ ਇਸ਼ਾਰਾ ਹੀ ਮਾਰਦਾ ਵੀ ਟਰੈਕਟਰ ਤਲਣਾ ਬਹੁਤ ਇਹ, ਤਾਂ ਹੀ ਇਸ਼ਾਰਾ ਮਾਰਿਆ ਤਾ ਮੈਂ।
ਹਾਂ ਹਾਂ, ਬੰਦੇ ਦੀ ਹਾਰ ਵੀ।
ਖੜਾ ਉੱਥੇ ਬਾਈ ਸਾਰੇ ਵਿੱਚ ਵੀ
ਨਾਲ ਬਈ ਮਨਦੀਪ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਬਾਈ ਰਾਜਵੀਰ ਮਾਨ ਇਟਲੀ ਦੇ ਨਾਲ ਬਾਈ ਮਨਦੀਪ।
ਉਹ ਲੈ
ਉਹ ਲੈ
ਆਹ ਵੇਖੋ, ਇੱਥੇ ਕਾ ਕੇ ਕੰਮ ਅੜ ਜਾਂਦਾ, ਇੱਥੇ ਕਾ ਕੇ ਕੰਮ ਅੜ ਜਾਂਦਾ।
ਪੈ ਗਿਆ ਪੰਗਾ ਓਏ, ਰਹਿ ਗਿਆ। ਦੇਖੋ ਤੀਜਾ ਏ, ਤੀਜਾ ਇਕੱਠਾ ਤੀਜਾ ਏ, ਲੈ ਲਾ। ਆਹ ਟਰੈਕਟਰ ਰਹਿ ਗਿਆ ਬਾਈ।
ਦੁਬਾਰੇ ਪਾਉਂਗਾ ਇਹ, ਦੁਬਾਰੇ ਪਾਉਂਗਾ।
ਹੈਂ, ਲੱਗਦਾ ਨਹੀਂ ਹੈ।
ਨਾਲ ਕਿਤੇ ਪਿਆਰ ਹੈ। ਹਾਂਜੀ,
ਵੀਡੀਓ ਬਣਾ ਬਣਾ ਤੂੰ ਆ ਬਹੁਤ ਕੱਢ ਦੇਣਾ।
ਤੂੰ ਇਹਦਾ ਕਿਆ ਕਰਨਾ, ਰਹਿ ਤਾਂ ਗਿਆ। ਉਹਦਾ ਕਿਆ ਕਰਨਾ ਤੂੰ ਇਹਦਾ ਚੀਜ਼ ਵੀ ਦੇਊਗੀ ਨਾ, ਰਹਿ ਤਾਂ ਗਿਆ।
ਲੈ।
ਦੇ ਨਾਲ ਵਧੀਆ ਕਲੱਬ 71 72।
ਉਹ ਵੀਡੀਓ।